ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸੰਦੀਪ ਵੀਰ ਜੀ, ਕੀ ਹਾਲ ਜੀ?
ਬਾਬਾ ਜੀ ਹੋਰ ਸੁਣਾਓ ਜੀ।
ਕਿਰਪਾ ਜੀ, ਤੁਸੀਂ ਸੁਣਾਓ?
ਚਲੋ ਕਿਵੇਂ ਚੱਲ ਰਹੀ ਕੰਮ?
ਠੀਕ ਠਾਕ ਘਰੇ ਪਰਿਵਾਰ? ਕਿਰਪਾ ਮਹਾਰਾਜ ਦੀ। ਤੁਹਾਡੇ ਕੋਲ ਟਾਈਮ ਨਹੀਂ ਹੈ, ਬਾਕੀ ਦੇ ਬਾਕੀ ਦੇ ਠੀਕ ਹੀ ਚੱਲੀ।
ਮਾਲ ਤਾਂ ਤੁਹਾਡੇ ਆਉਂਦੇ ਯਾਰ, ਆਪਣੀ ਨਾ ਰੋਲਾ ਸੈਟਿੰਗ ਨਹੀਂ ਬਹਿੰਦੀ ਜਦੋਂ ਤੁਹਾਡੇ ਮਾਲ ਆ ਜਾਂਦਾ ਜੀ।
ਸੈਟਿੰਗ ਨਹੀਂ ਪੈਂਦੀ ਸਾਡਾ ਜਦੋਂ ਮਾਲ, ਫਿਰ ਤੁਸੀਂ ਇੱਧਰੋਂ ਗੇੜਾ ਮਾਰ ਕੇ ਫਿਰ ਚਲ ਜਾਂਦੇ ਹੋ ਤੇ ਸਾਡਾ ਫਿਰ ਉਹ ਟਾਈਮ 'ਚ ਮਾਲ ਆਉਂਦਾ ਵਾ ਤੇ ਫਿਰ ਅਗਲੇ ਦਿਨ ਫਿਰ ਟਾਈਮ ਹਰ ਗਾਹਕ ਨੂੰ ਦਿੱਤਾ ਹੁੰਦਾ ਜੀ।
ਹਾਂਜੀ ਹਾਂਜੀ। ਐ ਨਾ ਫਿਰ ਤੁਹਾਡਾ ਬਾਈ ਜਿਹੜੇ ਤੁਸੀਂ ਪੁਰਾਣੇ ਆ, ਮਾਲ ਦਾ ਖੜਦਾ ਨਹੀਂ ਇੱਥੇ।
ਹਾਂਜੀ ਹਾਂਜੀ ਹਾਂਜੀ, ਤੁਹਾਡੇ ਪੈਰਾਂ ਪਿੱਛੇ ਸੰਦੀਪ ਵੀਰ ਜੀ, ਕੋਈ ਵੀਡੀਓ 'ਚ ਸੰਜੋਗ ਵਧੀਆ ਮਿਲਦਾ ਵਾ।
ਠੀਕ ਹੈ ਨਾ ਜੀ। ਚਲੋ ਚਲੋ ਐਂ ਹੀ ਹੈ ਬਾਈ ਜੀ। ਆ ਬਿਲਕੁਲ ਬਿਲਕੁਲ ਬਾਈ ਜੀ ਬਿਲਕੁਲ।
ਬਾਕੀ ਥੋੜਾ ਲੇਟ ਫੇਟ ਹੋ ਜਾਂਦਾ, ਤੁਹਾਡੇ ਕੋਲ ਟਾਈਮ ਨਹੀਂ ਹੁੰਦਾ ਤੇ ਕਈ ਵਾਰੀ ਸਾਡੇ ਕੋਲ ਨਹੀਂ ਹੁੰਦਾ ਤੇ ਫਿਰ ਉਹ ਠੀਕ ਆ।
ਬਾਕੀ ਚਲੋ ਕੋਈ ਮਾਲ ਇੱਥੇ ਹੁੰਦਾ ਹੀ ਹਰ ਵਾਰ, ਜਦੋਂ ਮਰਜ਼ੀ ਕੋਈ ਆਵੇ ਨਾ ਜੀ।
ਹਾਂ, ਕੋਈ ਨਹੀਂ, ਸੈਟਿੰਗ ਕਰਦੇ ਆ ਕਿਸੇ ਤਰੀਕੇ ਜੇ ਨਾ, ਬਸ ਲੰਘ ਗਏ ਥੋੜੇ ਠੰਡ ਠੁੰਡ ਜੇ।
ਹਾਂ ਹਾਂਜੀ
ਕੱਲ ਵੀ ਮਾਲ ਵਾਹਵਾ ਸੀਗਾ, ਕੱਲ ਬਾਰਾਂ ਤੇਰਾਂ ਜਾਨਵਰ ਸੀਗੇ, ਇਹਨਾਂ ਚੋਂ ਇੱਕ ਮੱਝ ਰਹਿ ਗਈ, ਇੱਕ ਵਿਕੀ ਪਰਲੀ ਵੱਡੀ ਤੇ ਇੱਕ ਮਾਲ ਬਾਕੀ ਆ।
ਠੀਕ ਹੈ ਜੀ।
ਲਿਆ ਸੀਗਾ ਸ਼ੌਂਕ ਨਾਲ ਕਿਤੇ ਚੰਗਾ ਸੰਦੀਪ ਵੀਰ, ਕਿਤੇ ਨਾ ਲਿਆ ਨਹੀਂ ਅੱਜ ਤੱਕ ਜਾਨਵਰ। ਠੀਕ ਆ, ਹਾਂ, ਮੈਨੂੰ ਪਿਆਰਾ ਬੜਾ ਲੱਗਾ ਨਾ, ਸੁਥਰਾ ਬਹੁਤ ਸੀਗਾ।
ਮਾਲੀ ਹੈ ਨਾ ਠੀਕ। ਹਾਂਜੀ
ਚਲੋ ਇੰਨਾ ਚਿਰ ਕੰਮ ਕਰਦੇ ਹੋਏ ਤੇ ਕੱਟੇ ਦੀ ਚਲੋ ਉਦਾਂ ਹੀ ਵੈਸੇ ਹੀ ਆਖੀਦਾ ਕਿ ਕੋਈ ਚੰਗਾ ਡਿਮਾਂਡ ਵਾਲਾ ਕੋਈ ਜਾਨਵਰ ਬੰਦਾ ਕੋਈ ਕੋਈ ਚੰਗਾ ਬਰੀਡਡ ਲਊਗਾ ਤੇ ਫਿਰ ਆਪਣਾ ਉਸ ਤਰੀਕੇ ਨਾਲ ਆਪਾਂ ਚੀਜ਼ ਨੂੰ ਲਈਏ, ਕੋਈ ਚੰਗੇ ਬੱਚੇ ਤਿਆਰ ਕਰਨ ਵਾਸਤੇ, ਠੀਕ ਨੀ।
ਬਿ- ਬਿਲ ਬਿਲਕੁਲ ਬਾਈ ਜੀ ਬਿਲਕੁਲ ਬਿਲਕੁਲ। ਬਿਲਕੁਲ ਜੀ ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ।
ਇਹ ਸੰਦੀਪ ਵੀਰ ਅਰਜਨ ਕੁੰਗੜ ਦਾ ਵਾ, ਰਾਜਸਥਾਨ ਚੋਂ ਲਿਆ ਵਾ ਤੇ ਪਿਓਰ ਅਠਾਰਾਂ ਮਹੀਨਿਆਂ ਦਾ ਵਾ।
ਅੱਛਾ ਅਰਜੁਨ ਕੁੰਗੜ ਦਾ, ਠੀਕ ਆ।
ਦੰਦ ਪੱਟ ਕੇ ਦਿਖਾਈ ਰਾਜੂ।
ਅੱਛਾ ਅਠਾਰਾਂ ਮਹੀਨਾ, ਠੀਕ ਹੈ, ਦਿਖਾਓ ਜੀ। ਲਓ ਜੀ ਅਰਜੁਨ ਕੁੰਗੜ ਦਾ ਅਠਾਰਾਂ ਮਹੀਨੇ ਦਾ।
ਹਾਈਟ ਵੇਖ ਲਓ ਸੰਦੀਪ ਵੀਰ ਆਪਣਾ, ਨਾ ਐਡੀ ਹਾਈਟ ਬੱਚੇ ਦੀ ਲੱਗਦੀ ਆ ਤੇ ਠੰਡਾ ਪਿਆਰਾ ਐਡਾ, ਭਾਵੇਂ ਧਾਗੇ ਨਾਲ ਬੰਨ ਛੱਡੋ ਇਹਨੂੰ।
ਵਾਓ। ਹਾਂਜੀ ਹਾਂਜੀ ਠੀਕ ਆ।
ਪਿਆਰ ਨਾਲ, ਪਿਆਰ ਨਾਲ।
ਧਿਆਨ ਨਾਲ ਧਿਆਨ।
ਆ ਵੇਖਿਓ, ਇਹ ਅਜੇ ਇਹਨੇ ਦੰਦਾਂ 'ਚ ਵਿਰਲ ਵੀ ਨਹੀਂ ਪਾਇਆ ਸੰਦੀਪ ਵੀਰ।
ਹੂੰ ਨਹੀਂ ਨਹੀਂ ਖੀਰਾ ਹੀ ਹੈ, ਖੀਰਾ ਖੀਰਾ ਹੀ ਹੈ ਜੀ।
ਹਾਂ, ਪਿਓਰ ਪਿਓਰ। ਇੱਕ ਮਿੰਟ, ਇੱਕ ਮਿੰਟ, ਛੱਡ ਦੇ, ਛੱਡ ਦੇ, ਛੱਡ।
ਹਾਂ ਇੱਕ ਇੱਕ ਮਿੰਟ ਹੋ ਗਿਆ।
ਆ ਵੇਖਿਓ, ਅਜੇ ਵਿਰਲ ਵੀ ਨਹੀਂ ਪਾਇਆ ਦੰਦਾਂ 'ਚ,
ਖੀਰਾ ਖੀਰਾ ਹੀ ਹੈ, ਖੀਰਾ ਨਹੀਂ ਪਾਇਆ। ਹਾਂ
ਠੀਕ ਹੈ ਕਿ ਨਹੀਂ?
ਖੀਰਾ ਹੀ ਹੈ ਜੀ ਹਜੇ ਤਾਂ ਘੱਟ ਬਾਜੀ ਦਾ ਬੜਾ ਤਗੜਾ ਮਾਲੀ ਬਣੂ ਫਿਰ ਹਨਾ।
ਮੈਂ ਨਾ ਸੰਦੀਪ ਵੀਰ ਹਾਈਟ ਤੇ ਬੇਲ ਵੇਖੋ, ਸਫਾਈ ਨਹੀਂ ਇੰਨੀ ਕੱਟੇ ਦੀ ਹਾਰੀ ਸਾਰੀ ਮਿਲਦੀ ਬੱਚੇ ਦੀ।
ਹੂੰ ਨਹੀਂ ਨਹੀਂ ਹੈਗੀ, ਨਹੀਂ ਹੈਗੀ ਜੀ। ਬਿਲਕੁਲ
ਇਹ ਤਾਂ ਪੰਜਾਹ ਰੁਪਈਆ ਦਸ ਬਾਰਾਂ ਲੱਖ ਦਾ ਜਾਨਵਰ ਬਣਨ ਵਾਲਾ।
ਬਿਲਕੁਲ ਜੀ ਬਿਲਕੁਲ ਬਿਲਕੁਲ। ਮ- ਮੇਲੇ ਲੜੂ ਪੂਰੇ। ਆ ਜਾਓ ਮਾਮਣ ਸਿੰਘ ਨੂੰ ਦਿਖਾਓ।
ਇਹਨੂੰ ਸ਼ੌਂਕ ਨਾਲ ਸੀਗਾ, ਮੈਂ ਕਿਹਾ ਚੱਲ ਇਹਦੀ ਵੀਡੀਓ ਪਾਉਣੇ ਆ।
ਨਹੀਂ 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 ਕੋਈ ਠੀਕ ਹੈ ਜੀ।
ਫਰੰਟ ਘੁਮਾ ਦੇ ਰਾਜੂ।
ਫੁੱਲ ਹਾਈਟ ਦਾ ਨਾ ਬੱਚਾ। ਮਾਰਾ ਤੁਸੀਂ ਕਿੰਨਾ ਪਤਾ ਕਿੱਦਾਂ ਜੀ?
ਚਲੋ ਢਿੱਲਾ ਛੱਡ ਦੇ, ਚਲੋ।
ਛੱਡ ਦਿਓ ਜੀ, ਛੱਡ ਦਿਓ।
ਇਹ ਸੰਦੀਪ ਵੀਰ ਇਹਦੇ ਤੀਜੇ ਸੂਏ ਮਾਂ ਦਾ ਸਾਢੇ ਤੇਈ ਕਿਲੋ ਦਾ ਰਿਕਾਰਡ ਹੈ ਰਾਜਸਥਾਨ।
ਅੱਛਾ ਤੀਜੇ ਸੂਏ ਮਾਂ। ਹਾਂਜੀ ਠੀਕ ਆ।
ਹਾਂ, ਰਮੇਸ਼ ਵੀਰ, ਰਮੇਸ਼ ਆ ਵੀਰ ਸਾਰਾ, ਜਿਹੜਾ ਕੋਈ ਵੀਰ ਰਿਕਾਰਡ ਮੰਗੂਗਾ ਤੇ ਉਹਨੂੰ ਆਪਾਂ ਦੇ ਦਾਂਗੇ, ਠੀਕ ਹੈ ਜੀ।
ਹਾਂਜੀ ਹਾਂਜੀ ਠੀਕ ਹੈ ਜੀ, ਠੀਕ ਹੈ ਠੀਕ ਆ।
ਤੇ ਬਾਕੀ ਇਹ ਹੈ ਕਿ ਚੀਜ਼ ਪਿਆਰੀ ਬਹੁਤ ਆ, ਚੰਗੀ ਲੱਗੀ ਸ਼ੌਂਕ ਨਾਲ ਤੇ ਸ਼ੌਂਕ ਨਾਲ ਹੀ ਲਈ ਆ।
ਨਹੀਂ ਫਿਰ ਤੁਹਾਨੂੰ ਪਤਾ ਲਿਆ ਹੀ ਜਾਂਦਾ ਜੀ ਫਿਰ।
ਹਾਂ, ਇੱਕ ਸੰਦੀਪ ਵੀਰ, ਇੱਕ ਜਾਨਵਰਾਂ 'ਚ ਨਾ ਕਈ 'ਚ ਸਹਿਣਸ਼ੀਲਤਾ ਘੱਟ ਹੁੰਦੀ ਆ, ਇਹ ਠੰਡਾ ਬਹੁਤ ਆ, ਜਿੱਦਾਂ ਮੰਨ ਲਓ ਵੀ ਇਹ ਫੜ ਲਿਆ, ਕੋਈ ਨੱਥ ਪਾਉਣ ਦੀ ਲੋੜ ਨਹੀਂ, ਕਿਤੇ ਧਾਗੇ ਵਾਂਗੂ ਜਿੱਦਾਂ ਜਿੱਥੇ ਮਰਜ਼ੀ ਫੜ ਕੇ ਬੰਨ ਛੱਡੋ ਕਿੱਦਾਂ ਵੀ।
ਹਾਂਜੀ ਹਾਂਜੀ। ਹੂੰ ਹੂੰ
ਤੇ ਮੈਨੂੰ ਇੱਕ ਰੀਝ ਸੀਗੀ, ਮੈਂ ਕਿਹਾ ਜੇ ਸ਼ੌਂਕ ਨਾਲ ਕਿਸੇ ਨੂੰ ਬਰੀਡਰ ਦੇਣਾ ਵਾ, ਬਾਕੀ ਕੋਈ ਬੱਚੇ ਲਵੇ ਨਾ ਇਹਦੇ ਕੋਲ ਤੇ ਕੋਈ ਪੁੰਨ ਵਾਲਾ ਹੀ ਕੰਮ ਆ ਗਾੜੀ ਯਾਰ, ਕਿਉਂਕਿ ਚੰਗੇ ਬੱਚੇ ਸੰਦੀਪ ਵੀਰ ਕੱਟਾ ਕੋਈ ਚੰਗਾ ਇਹੋ ਜਿਹਾ ਸਾਫ ਸੁਥਰਾ ਤਿਆਰ ਘੱਟ ਹੁੰਦਾ।
ਬਿਲਕੁਲ ਜੀ। ਫੋਨ ਨਾਲ ਬਿਲਕੁਲ ਜੀ ਬਿਲਕੁਲ।
ਇੱਥੇ ਆ ਜਾਓ।
ਹਾਂਜੀ ਹਾਂਜੀ ਹਾਂਜੀ
ਤੇ ਤਿਆਰ ਵੀ ਇੱਕ ਘੱਟ ਹੁੰਦਾ ਵਾ ਤੇ ਇੱਕ ਮੰਨ ਲਓ ਵੀ ਇਹੋ ਜਿਹੀਆਂ ਸਫਾਈਆਂ ਨਹੀਂ ਸਾਰੀਆਂ ਮਿਲਦੀਆਂ। ਫੇਸ ਬਿਊਟੀ ਦੇਖ ਲਓ, ਠੀਕ ਹੈ, ਇੱਕ ਉਮਰ ਦੇਖ ਲਓ, ਠੀਕ ਹੈ ਜੀ।
ਬਿਲਕੁਲ ਜੀ।
ਇੱਕ ਇਹਦੀ ਬੇਲ ਦੇਖਿਓ, ਬੜਾ ਦਿਖਾਇਓ ਪਿੱਛੋਂ ਸਾਰੀਆਂ ਬੇਲ ਦਿਖਾਇਓ।
ਹੂੰ
ਇੱਕ ਸਿੱਧਾ ਵੇਖੋ ਐ ਫੱਟੀ ਵਰਗਾ, ਗਾਡਰ ਵਰਗਾ।
ਬਿਲਕੁਲ ਜੀ ਬਿਲਕੁਲ। ਹਾਂ ਸਹੀ ਗੱਲ ਹੈ ਜੀ।
ਹੁਣ ਹਾਈ
ਮਤਲਬ ਸਾਰੀ ਇੱਕ ਨਾ ਆਪਾਂ ਕਹਿ ਦਈਏ ਸਾਰੀਆਂ ਸ਼ਰਤਾਂ ਨਹੀਂ ਪੂਰੀਆਂ ਮਿਲਦੀਆਂ ਇਹ ਕੱਟੇ ਦੇ ਵਿੱਚ, ਹਨਾ?
ਨਹੀਂ ਮਿਲਦੇ ਜੀ। ਹਾਂ, ਨਹੀਂ ਮਿਲਦੇ ਬਿਲਕੁਲ ਜੀ।
ਬਰੀਡਰ 'ਚ ਸਾਰੀਆਂ ਸ਼ਰਤਾਂ ਨਹੀਂ ਪੂਰੀਆਂ ਮਿਲਦੀਆਂ, ਤੇ ਮੈਂ ਲਿਆ ਤਾਂ ਹੀ ਸ਼ੌਂਕ ਨਾਲ ਕਿ ਮੈਨੂੰ ਇਹਦੀਆਂ ਸ਼ਰਤਾਂ ਸਾਰੀਆਂ ਪੂਰੀਆਂ ਲੱਗੀਆਂ।
ਸਾਰੇ ਚੰਗੇ ਲੱਗੇ ਆ ਜੀ।
ਕਿ ਕੋਈ ਬੜੇ ਵੀਰ ਭਰਾ ਮੰਗਦੇ, ਬੜੇ ਘਰ ਮੰਗਦੇ ਸੀਗੇ, ਮੈਂ ਕਿਹਾ ਇਹਦੀ ਵੀਡੀਓ ਪਾ ਕੇ ਵੇਚਾਂਗੇ।
ਹਾਂਜੀ ਹਾਂਜੀ,
ਪੰਜ ਚਾਰ ਘਰ ਪਿੱਛੇ ਲੱਗੇ ਨੇ, ਪਰਸੋਂ ਦਾ ਲਿਆ ਵਾ।
ਠੀਕ ਠੀਕ ਆ।
ਤੇ ਮੈਨੂੰ ਇਹ ਕਿ ਮੈਂ ਕਿਹਾ ਇਹਨੂੰ ਨਾ ਆਪਣਾ ਵੀਡੀਓ ਪਾ ਕੇ ਤੇ ਫੇਰ ਇਹਨੂੰ ਜਾਨਵਰ ਨੂੰ ਦਵਾਂਗੇ।
ਬਿਲਕੁਲ ਜੀ।
ਮਾਲ ਆਪਣਾ ਕੱਲ ਵੀ ਚੰਗਾ ਸੀਗਾ, ਤੇ ਇਹਦਾ ਇਹ ਆ ਕਿ ਆਪਣਾ ਸ਼ੌਂਕ ਸੰਦੀਪ ਵੀਰ ਹੈ ਤੇ ਮਹਾਰਾਜ ਸੁੱਖ ਰੱਖੇਗਾ।
ਹਾਂਜੀ ਹਾਂਜੀ। ਮੁੱਲ ਬਾਜੀ ਫਿਰ ਦਾ
ਮੇਰਾ ਵੀ ਜੀ ਕਰਦਾ ਰੱਖਣ ਨੂੰ ਕਿ ਚੰਗਾ ਬਰੀਡਡ ਬੱਚਾ ਗਾਂਹ ਰੱਖਣ ਵਾਸਤੇ ਲੈ ਫੜ ਲੈ।
ਫੜ ਲਓ ਜੀ।
ਤੇ ਇਹ ਆ ਕਿ ਆਪਣਾ ਮੁੱਲ ਤੇ ਜਿੰਨਾ ਮਰਜ਼ੀ ਕਰੀ ਜਾਵੇ, ਸਵਾ ਲੱਖ ਦਾ ਬੱਚਾ ਦੇ ਦਾਂਗੇ।
ਚਲੋ ਘਰ ਤੇਰੇ ਮੌਕੇ ਤੇ ਮਾਨ ਤੋਂ
ਹੋ ਜਾਊਗਾ, ਹੋ ਜੂਗੀ, ਜ਼ਰੂਰ ਹੋ ਜਾਊਗਾ ਮਾਨਤਾਨ ਸੰਦੀਪ ਵੀਰ। ਬਾਕੀ ਇੱਕ ਵਾਰੀ ਫੇਰ ਆਪਾਂ ਜਾਨਵਰ ਦੇ ਤੇ ਝਾਤੀ ਮਰਾਉਂਦੇ ਆ।
ਕੋਈ ਨਹੀਂ, ਕੋਈ ਨਹੀਂ, ਆ ਜਾਓ, ਆ ਜਾਓ,
ਆ ਜਾਓ।
ਇਹ ਆ ਜਾਓ, ਉੱਧਰ ਹੀ ਆ ਜਾਓ। ਲਿਆਓ ਜੀ,
ਐਨ ਕਰਦਾ ਏਦਾਂ ਵੀ ਜੀ।
ਐ ਲੈ ਚਲੋ। ਮੇਨ ਤਾਂ ਸਿੰਗ ਦੀ ਗੱਲ ਆ, ਸਿੰਗ ਨਾਲ ਨਾਲ ਹੈ ਨਾ ਜੀ।
ਸਿੰਗ ਵੀ ਸੰਦੀਪ ਵੀਰ ਬਹੁਤ ਸੋਹਣਾ ਵਾ, ਇਹਦੀ ਬੂਥੀ ਕੁਆਲਿਟੀ ਸਿੱਧਾ ਫੱਟੀ ਵਰਗਾ ਵਾ।
ਹਾਂਜੀ ਹਾਂਜੀ।
ਜਸਟਿਸ ਵਗੈਰਾ ਵੇਖਿਓ, ਚੈੱਕ ਕਰਾਇਓ ਪਿੱਛੋਂ ਕਿੱਡੇ ਸਾਫ।
ਹੂੰ ਹੂੰ,
ਇੱਕ ਤਾਂ ਤੋਰਾ ਕਿੱਡਾ ਪਿਆਰਾ ਵਾ।
ਬਿਲਕੁਲ ਜੀ, ਐ ਸਿੱਧੇ ਟੈਸਟੀ ਕਰਾ ਜੀ।
ਹਾਂ,
ਚਲੋ ਬੰਦ ਬੰਦ।
ਇਹ ਹੈ ਕਿ ਸ਼ੌਂਕ ਨਾਲ ਜਿੰਨੇ ਕੋਈ ਬੱਚੇ ਬੱਚੇ ਚੰਗੇ ਲੈਣੇ ਆ, ਫਿਰ ਬਰੀਕੀਆਂ ਬਰੂਕੀਆਂ ਸਾਰੀਆਂ ਚੰਗੀਆਂ। ਤੀਸਰੇ ਸੂਏ ਦੀ ਮਾਂ ਦਾ ਸਾਢੇ ਤੇਈ ਕਿਲੋ ਰਿਕਾਰਡ ਆ।
ਹਾਂਜੀ ਹਾਂਜੀ।
ਠੀਕ ਹੈ ਜੀ, ਇਸ ਤਰ੍ਹਾਂ
ਹਾਂ,
ਠੀਕ ਹੈ, ਸਾਰੀਆਂ ਚੀਜ਼ਾਂ ਨਹੀਂ ਪੂਰੀਆਂ ਮਿਲਦੀਆਂ। ਸ਼ੌਂਕ ਨਾਲ ਲਿਆ ਕੋਈ ਵੀਰ ਭਰਾ, ਕੋਈ ਸ਼ੌਂਕ ਨਾਲ ਮੰਗੇ, ਚੰਗਾ ਮਾਲੀ ਖੁੱਲੇ ਰੁਪਈਆਂ ਦਾ ਗਾਂਹ ਬਣਨ ਵਾਲਾ ਮੇਲਿਆਂ ਮੁੱਲਿਆਂ 'ਚ ਕਰਨ ਵਾਸਤੇ।
ਚੰਗਾ ਮਾਲੀ ਬਣੂ ਬਾਈ ਜੀ। ਹਾਂ, ਚੰਗ ਬਣਨ ਵਾਲਾ ਜੀ, ਬਿਲਕੁਲ ਜੀ।
ਪਿਓਰ ਅਠਾਰਾਂ ਮਹੀਨੇ ਤੋਂ ਸੱਤ ਦਿਨ, ਬੱਚੇ ਨੂੰ ਛੇ ਸੱਤ ਦਿਨ ਦੇ ਉੱਤੇ ਹੋਏ ਆ। ਵੀਹ ਤਰੀਕ ਦਾ ਇਹਦਾ ਬਰਥ ਹੈ, ਜਿੱਦਾਂ ਮੰਨ ਲਓ ਵੀ ਉਹਦਾ ਡੇਟ ਮੇਰੇ ਫੋਨ 'ਚ ਉਹਦਾ ਡਾਟਾ ਸਾਰਾ ਵਾ।
ਹਾਂ ਹਾਂਜੀ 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 ਹਾਂਜੀ।
ਤੇ ਅਠਾਰਾਂ ਮਹੀਨੇ ਤੇ ਸੱਤਾਂ ਦਿਨਾਂ ਦਾ।
ਚਲੋ।
ਤੇ ਬਾਕੀ ਮੇਰੀ ਸਾਰੇ ਵੀਰ ਭਰਾ ਸੰਜੋਗ ਜਿਹੜੇ ਚੈਨਲ ਵੇਖਣ ਵਾਲੇ ਆ, ਉਹਨਾਂ ਨੂੰ ਮੇਰੀ ਬਹੁਤ ਸੋਹਣੀ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿ ਮੇਰੀ ਰਿਕੁਐਸਟ ਥੋੜ੍ਹਾ ਸੰਦੀਪ ਵੀਰ ਗਾੜੀ ਵੀ ਕਰਿਆ ਕਰੋ ਕਿ ਆਪਣਾ ਥੋੜ੍ਹਾ ਟਾਈਮ ਕੱਢ ਲਿਆ ਕਰੇ ਅੱਗਾ ਪਿੱਛਾ ਕਰਕੇ ਆਇਆ ਕਰੋ।
ਨਹੀਂ ਨਹੀਂ, ਕੋਈ ਨਹੀਂ ਬਾਈ ਜੀ, ਕੱਢ।
ਕੱਲ੍ਹ ਸੰਦੀਪ ਵੀਰ ਮਹਾਰਾਜ ਦੀ ਕਿਰਪਾ ਨਾਲ ਮੇਲਾ ਲੱਗਾ, ਬਹੁਤ ਸੋਹਣਾ ਮਾਲ ਸੀਗਾ ਕੱਲ੍ਹ, ਵੈੜਾਂ ਬਹੁਤ ਚੰਗੀਆਂ ਚੰਗੀਆਂ ਸੀਗੀਆਂ, ਬਾਰਾਂ ਤੇਰਾਂ ਵੈੜਾਂ ਸੀਗੀਆਂ।
ਹਾਂਜੀ ਹਾਂਜੀ। ਹੂੰ ਹੂੰ ਹੂੰ।
ਤੇ ਚੱਲੀ ਜਾਂਦਾ ਰੋਜ਼ ਤਾਂ ਆਪਣਾ।
ਚਲੋ ਐਂ ਹੀ ਹੈ ਬਾਈ ਜੀ।
ਕੋਈ ਨਹੀਂ, ਕੱਲ੍ਹ ਪਰਸੋਂ ਤੱਕ ਫੇਰ ਆਪਾਂ ਗੇੜ ਬਣਾਉਂਦੇ ਆ।
ਠੀਕ ਠੀਕ ਹੈ ਜੀ, ਠੀਕ ਹੈ।
ਇਹਦਾ ਮੈਂ ਸ਼ੌਂਕ ਨਾਲ ਜ਼ਰੂਰ ਪਾਉਣੀ ਸੀਗੀ ਵੀਡੀਓ ਬੱਚੇ ਦੀ ਛੱਡ ਦੇ।
ਚਲੋ।
ਤੇ ਆਪਣਾ ਕੋਈ ਗੱਲ ਜਿਹੜਾ ਕੋਈ ਲਵੇ ਜਾਨਵਰ ਕੋਈ ਸ਼ੌਂਕ ਨਾਲ, ਕੋਈ ਮੇਲੇ ਵਾਲਾ ਵੀਰ ਭਰਾ ਕੰਟੈਕਟ ਕਰੇ, ਠੀਕ ਹੈ।
ਹਾਂਜੀ, ਬਿਲਕੁਲ ਜੀ, ਮੇਲੇ ਮੇਲੇ ਵਾਲਾ ਹੱਥ ਪਾਵੇ, ਬਿਲਕੁਲ।
ਬਾਕੀ ਕਿਸੇ ਪੱਖ ਪੱਖ ਤੋਂ ਬੱਚੇ ਦੀ ਕੋਈ ਉਂਗਲ ਕਰਨ ਜੋਗਾ ਨਹੀਂ ਰਹਿ ਗਿਆ।
ਹਾਂਜੀ ਹਾਂਜੀ।
ਮੇਰੀ ਛੇ ਫੁੱਟ ਹਾਈਟ ਹੋਊਗੀ ਸੰਦੀਪ ਵੀਰ, ਸਾਢੇ ਪੰਜ ਫੁੱਟ ਹਾਈਟ ਬੱਚਾ ਸਕੇਲ ਦੇ ਮੁਤਾਬਕ ਮੇਰੇ ਹੋਊਗਾ ਜੀ।
ਹਾਂਜੀ ਹਾਂਜੀ। ਹੂੰ ਹੂੰ ਹੂੰ।
ਠੀਕ ਹੈ ਜੀ, ਸਕੇਲ ਦੇ ਮੁਤਾਬਕ ਬੱਚਾ ਹੋਊਗਾ ਜੀ।
ਨਹੀਂ, ਠੀਕ ਹੈ ਜੀ।
ਠੀਕ ਹੈ ਜੀ। ਇੱਕ ਪਿਆਰਾ ਠੰਡਾ ਬਹੁਤ ਇੱਕ ਜਾਨਵਰ ਹੁੰਦਾ ਨਾ ਕਿ ਗਰਮ ਹੋਵੇ, ਕੋਈ ਸੰਗਲ ਪਾ ਕੇ ਬੰਨੋ ਜਾਂ ਕਿਤੇ ਬੰਨੋ ਜਾਂ ਕੁਛ ਕਿੱਦਾਂ ਕਰੋ, ਇਹ ਭਾਵੇਂ ਧਾਗਾ ਨਾਲ ਐਂ ਫੜ ਕੇ ਜਿੱਥੇ ਮਰਜ਼ੀ ਨੂੰ ਖਾ।
ਹਾਂਜੀ। ਹੂੰ ਹੂੰ ਹੂੰ, ਬਿਲਕੁਲ ਜੀ।
ਠੀਕ ਹੈ ਜੀ, ਸਾਰੀਆਂ ਚੀਜ਼ਾਂ ਨਹੀਂ ਪੂਰੀਆਂ ਮਿਲਦੀਆਂ। ਸੋਹਣਾ ਬੱਚਾ, ਪਿਆਰਾ ਬੱਚਾ ਵਾ, ਕਿ ਚੰਗੇ ਬੱਚੇ ਗਾਂ ਲੈਣ ਵਾਲਾ ਬੱਚਾ ਵਾ।
ਚਲੋ ਚਲੋ।
ਤੇ ਆਪਣਾ ਸੰਦੀਪ ਵੀਰ ਫਤਿਹਗੜ੍ਹ ਚੂੜੀਆਂ ਤੇ ਆਪਣਾ ਉਧਰੋਂ ਰੰਧਾਵਾ ਪੈਲਸ, ਤਜਿੰਦਰਾ ਪੈਲਸ, ਉਧਰੋਂ ਰਵੀ ਦਾ ਚੌਂਕ ਤੇ ਅੰਮ੍ਰਿਤ ਸਾਡਾ ਨਾਮ ਆ।
ਹਾਂਜੀ।
ਫਤਿਹਗੜ੍ਹ ਚੂੜੀਆਂ ਜੀ, ਪਚਾਨਵੇਂ ਜ਼ੀਰੋ ਗਿਆਰਾਂ ਦੋ ਹਜ਼ਾਰ ਪੰਜ, ਦੂਸਰਾ ਨੰਬਰ ਉਨਾਸੀ ਛਿਆਸੀ ਤ੍ਰਿਆਨਵੇਂ ਚੁਤਾਲੀ ਸੌ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ।